ਹਾਂਜੀ ਬਾਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਸਾਰਿਆਂ ਦੇ ਠੀਕ ਹੋਣ ਬਾਈ। ਮੀਂਹ ਨੇ ਤਾਂ ਬੁਰਾ ਹਾਲ ਕਰ ਰੱਖਿਆ ਯਾਰ। ਲਾਈਟ ਆਪਾਂ ਹਜੇ ਬੰਦ ਕਰੀ ਨਹੀਂ। ਆਹ ਚੈੱਕ ਕਰੋ ਖੁੱਡਾ ਯਾਰ ਮੇਰਾ ਪਰਾਂ ਨੂੰ ਧੱਸ ਗਿਆ ਬਾਈ। ਉਹ ਉੱਥੋਂ ਨਾ ਉਹ ਜਿਹੜਾ ਪਰਲਾ ਗਾ, ਉਹ ਸਾਰੀ ਉਨੀ ਕੀ ਕੰਧ ਹੀ ਆ, ਇੱਧਰੋਂ ਤਾਂ ਠੀਕ ਹੈ ਯਾਰ, ਉਹ ਕੰਧ ਪਰਾਂ ਨੂੰ ਹੋ ਗਈ, ਤਾਂ ਕਰਕੇ ਆ ਪਰਾਂ ਨੂੰ ਹੋ ਗਈ ਹੈ ਨਾ। ਤੇ ਖੁੱਡੇ 'ਚ ਪਾਣੀ ਪੂਣੀ ਪੈ ਬੁਰੇ ਹਾਲ ਹੈ ਨਾ। ਹੁਣ ਤੱਕ ਠੀਕ ਆ। ਤੇ ਉੱਥੋਂ ਮਿੱਟੀ ਸਾਰੀ ਡਿੱਗ ਪਈ ਤੇ ਆਹ ਸਾਰਾ ਉਰਾਂ ਨੂੰ ਹੋ ਗਿਆ, ਹਾਂ ਇੱਧਰ ਨੂੰ ਹੋ ਗਿਆ ਸਾਰਾ ਇਹ। ਆਹ ਚੀਜ਼ ਚੈੱਕ ਕਰੋ। ਇਹ ਤਾਂ ਹੁਣ ਧੁੱਪ ਧੱਪ ਲੱਗੂ ਇਹਨੂੰ, ਹਜੇ ਤਾਂ ਮੈਂ Kabootar ਬਾਲਦਾ ਨਹੀਂ ਇਹਦੇ ਵਿੱਚ, ਤੇ ਧੁੱਪ ਧੱਪ ਲੱਗੂ ਇਹਨੂੰ, ਫਿਰ ਕਰਾਂਗੇ ਸੈੱਟ। ਆਹ ਆਹ ਕੰਧ ਦੇਖਦੇ ਹਾਂ ਵੀ ਕਿਵੇਂ ਕਰਨੀ ਜਾਂ ਪਈ ਰਹਿਣ ਦੇ ਇਹਨੂੰ, ਤੇ ਸਿਸਟਮ ਦੇਖਦੇ ਹਾਂ ਵੀ ਕੀ ਹੋਣਾ ਚਾਹੀਦਾ ਉੱਥੋਂ। ਤੇ ਆਹ ਵੀ ਪਰਲਾ ਖੁੱਡਾ ਵੀ ਚਿਉਂ ਗਿਆ ਸਾਰਾ ਯਾਰ ਹਨਾ। ਪਾਣੀ ਮੀਂਹ ਵਾਲਾ ਦੀ ਬਈ ਕੀ ਸਾਰੇ ਨਹੀਂ ਹੈਗਾ ਯਾਰ, ਜਿੱਦਾਂ ਘੰਟਾ ਦੋ ਘੰਟੇ ਪੈ ਕੇ ਹਟ ਜੇ ਤਾਂ ਤਾਂ ਠੀਕ ਹੋ ਜੇ ਕੰਮ। ਮੀਂਹ ਪਈ ਉਹ ਵਾਲਾ ਗਿਆ, ਤਿੰਨ ਦਿਨ ਹੋ ਗਏ ਦੀ ਲਗਾਤਾਰ ਪੈਂਦੇ ਨੂੰ, ਬਹੁਤ ਨੁਕਸਾਨ ਕਰਿਆ ਯਾਰ। ਚੱਲ ਆਪਣਾ ਕੋਈ ਏਡਾ ਨੁਕਸਾਨ ਨਹੀਂ ਹੋਇਆ, ਤੇ ਬਸ ਇੱਕ ਕਬੂਤਰੀ ਆਂਡਿਆਂ ਤੇ ਨਹੀਂ ਬੈਠੀ ਆਪਣੀ, ਹੋਰ ਬਾਕੀ ਸਾਰੇ ਆਪਣੇ ਜਾਨਵਰ ਓਕੇ ਨੇ ਜਮਾਂ। ਤੇ ਬੱਚੇ ਨੂੰ ਵੀ ਚੋਕ ਚਾਕ ਦੇਤੀ ਸੀਗੀ। ਹੁਣ ਆਪਾਂ ਆ ਗਏ ਇੱਧਰਲੇ ਘਰੇ, ਇਹ 'ਚ ਕਲੀ ਹੋਰ ਸ- ਕਲੀ ਤਾਂ ਬਸ ਸਿੱਟਣ ਦੀ ਲੋੜ ਨਹੀਂ ਯਾਰ, ਹੁਣ ਇਹਨੂੰ ਹਵਾ ਹੀ ਲੱਗਣ ਦੇ। ਜੇ ਮੀਂਹ ਨਾ ਪਾਵੇ ਰੱਬ ਤਾਂ ਸੈੱਟ ਹੋ ਜੂਗਾ ਇਹ ਜਮਾਂ ਹੁਣ। ਤੇ ਬਾਕੀ ਹੁਣ Kabootar ਆਪਾਂ ਅੰਦਰ ਬੰਦ ਕਰਤੀ ਤੀ ਬਾਈ। ਹੁਣ ਫਿਰ ਕੀ ਕਿੱਡੀ ਗੱਲ ਆ, ਚੱਲ ਜਿਹੜਾ ਬਿੱਠਾ ਮੁੱਠਾ ਮਾਰਨ, ਬਾਅਦ ਚ ਧੋ ਕੇ ਸਾਫ਼ ਕਰ ਦਾਂਗੇ ਕਮਰਾ ਹਨਾ, ਸੈੱਟ ਹੋ ਜੂਗਾ ਕਮਰਾ, ਕੋਈ ਵੱਡੀ ਗੱਲ ਨਹੀਂ, ਜਾਨਵਰ ਤਾਂ ਨਹੀਂ ਉਹ ਕਰਨਾ। ਹੁਣ ਯਾਰ ਬਿਮਾਰੀ ਦਾ ਬੜਾ ਚੱਕਰ ਪਊਗਾ ਤੁਹਾਡੇ ਲਵੇ ਆ ਕਬੂਤਰਾਂ ਨੂੰ। ਮੈਨੂੰ ਐਂ ਟੈਨਸ਼ਨ ਆ ਵੀ ਆਪਣੇ ਨੂੰ ਕੋਈ ਬਿਮਾਰੀ ਚੱਕਰ ਪੈ ਜੇ ਬਿਮਾਰੀ ਦਾ ਯਾਰ, ਬਿਮਾਰੀ ਬਮੂਰੀ ਨਾ ਪਈ ਜਾਵੇ ਕਿਤੇ ਵਿੱਚ। ਹੁਣ ਛਿੱਲ ਵਾਲੀ ਹੋ ਗਈ ਬਈ, ਸਾਰੇ ਕਿਤੇ ਛਿੱਲ ਚ ਆ ਹੁਣ। Kabootar ਆਪਣੇ ਝਾੜ ਕਰਕੇ ਖੰਭ ਹੀ ਖੰਭ ਕਰਤੇ ਪਤੰਦਰਾਂ ਨੇ। ਤੇ ਉਹ ਬੱਚਾ ਜਿਹਾ ਤਾਂ ਮੈਨੂੰ ਤਾਂ ਲੱਗਦਾ ਉਹ ਇਹਦਾ ਅੱਖਾਂ ਬੰਦ ਹੋ ਰਹੀਆਂ ਨੇ ਓਏ ਬੱਚੇ ਦੀਆਂ, ਤਾਂ ਹੋ ਗਿਆ ਬਿਮਾਰ ਤੇ ਤਾਂ ਹੋ ਗਿਆ ਕੰਮ ਇਹਦਾ ਤਾਂ। ਲਓ ਜੀ, ਇਹਨਾਂ ਨੂੰ ਦਾਣੇ ਪਾਤੇ ਬਈ, ਪਾਣੀ ਵਾਲਾ ਕੰਮ ਓਕੇ ਕਰਤਾ। ਤੇ ਉਹ Kabootar ਬੱਚਿਆਂ ਵਾਲਾ ਬੱਚਾ ਕਬ- ਠੀਕ ਬੈਠਾ, ਦਾਣੇ ਦੂਣੇ ਦਿੱਤੇ ਹੋਏ ਨੇ ਬੱਚੇ ਨੂੰ। ਤੇ ਹੁਣ ਵੀ ਆਪਾਂ ਬੰਦ ਹੀ ਕਰ ਦਿਆਂਗੇ ਜੋੜੀ ਨੂੰ, ਦਾਣੇ ਖਵਾ ਕੇ ਪਾਣੀ ਪੂਣੀ ਪੀ ਲੈਣ ਦੇ ਜੋੜੀ ਨੂੰ। ਤੇ ਇਹਨੂੰ ਬੰਦ ਕਰ ਦਿਆਂਗੇ ਕਬੂਤਰੀ ਨੂੰ, ਹੁਣ Kabootar ਨੂੰ। ਤੇ ਇਹ ਤੋਂ ਬਾਅਦ ਦੇਖਦੇ ਹਾਂ। ਹਾਂ ਫਿਰਦੀ ਕਬੂਤਰੀ ਬੱਚਿਆਂ ਵਾਲੀ, ਉਹ ਆਪ ਤੋਂ ਤਾਂ ਕਿਹੜਾ ਜਾਊਗੀ ਮੇਰੇ ਹਿਸਾਬ ਨਾਲ, ਇਹ ਤਾਂ ਲੈ ਕੇ ਭੇਜਣੀ ਪਊਗੀ ਬੱਚੇ ਕਬੂਤਰੀ।
ਦਾਣੇ ਦੂਣੇ ਖਾ ਖਾਈ ਜਾਂਦੇ ਨੇ ਬਈ ਸਾਰੇ ਆਪਣੇ ਜਾਨਵਰ। ਕਲੀ ਖੰਡਿਆਤੀ ਆਪਾਂ ਜਿੱਥੇ ਆਪਾਂ ਨੂੰ ਛਿੱਲ ਜਿਹੀ ਲੱਗਦੀ ਹੈ, ਬੱਚੇ ਦੀ ਰੱਖ ਜੀ ਬੰਦ ਹੋ ਗਈ, ਬੱਚਾ ਜਾ ਕੇ ਬਿਮਾਰ ਜਿਹੇ ਵਾਂਗੂ ਬੈਠਣ ਬੈਠ ਗਿਆ ਦੁਬਾਰੇ। ਹੁਣ ਵੀ ਕਿਤੇ ਹੋਰ ਨਾ ਯਾਰ ਖਰਾਬ ਹੋ ਜੇ ਕੰਮ, ਬਿਮਾਰੀ ਬਮੂਰੀ ਵਾਲਾ ਵੱਢ ਲੱਗ ਜੇ ਯਾਰ ਕਿਤੇ, ਫੇਰ ਬੜਾ ਸਿਸਟਮ ਖਰਾਬ ਹੋ ਜੇ, ਬਿਮਾਰੀ ਬਮੂਰੀ ਆ ਗਈ। ਕਿਉਂ ਇਹ ਵੀ ਕਮਰਾ ਛਿੱਲ ਨਾਲ ਭਿੱਜਿਆ ਪਿਆ ਯਾਰ ਸਾਰਾ ਯਾਰ, ਤੇ ਤਾਂ ਕਰਕੇ ਬਾਕੀ ਦਾਣੇ ਦੂਣੇ ਪਾ ਤੇ ਰੋਟੀ ਲਿਆ ਤੀ, ਮੈਂ ਰੋਟੀ ਚੂਰਤੀ, ਇਹਨੇ ਤਾਂ ਖਾਧੀ ਨਹੀਂ ਕੁਛ ਬੱਚੇ ਜਿਹੇ ਨੇ ਤਾਂ ਐਂ ਜੇ ਬੈਠਾ ਤਾਂ। ਬਾਕੀ ਸਾਰਾ ਸਿਸਟਮ ਆਪਣਾ ਓਕੇ ਆ ਬਾਈ। ਹੁਣ ਪਾਣੀ ਪੂਣੀ ਉਹਨਾਂ ਨੂੰ ਭਰਤਾ, ਪਾਣੀ ਊਂ ਵੀ ਭਰਤਾ ਅਤੇ ਇਹਨਾਂ ਨੂੰ ਵੀ ਭਰਤਾ ਪਾਣੀ ਆਪਾਂ। ਅਤੇ ਹਵਾ ਊਂ ਤਾਂ ਹਵਾ ਚੱਲ ਰਹੀ ਹੈ ਯਾਰ, ਹੁਣ ਪੱਖਾ ਵੀ ਨਹੀਂ ਮੈਂ ਛੱਡ ਸਕਦਾ, ਨਹੀਂ ਸਿੱਲ ਸੁੱਕ ਜੇ ਛਿੱਲ ਨਾ, ਜੇ ਧੁੱਪ ਕੱਢੇ ਫੇਰ ਸੁੱਕੂਗੀ ਛਿੱਲ, ਊਂ ਸੁੱਕਦੀ ਨਹੀਂ। ਅਤੇ ਆਹੀ ਸਿਸਟਮ ਆ। ਅਤੇ ਬਸ ਹੁਣ ਮੈਂ ਸ਼ਾਮ ਨੂੰ ਕਰਦਾ ਵੀਡੀਓ ਕੰਟੀਨਿਊ, ਜਦੋਂ ਵੀਡੀਓ ਬਣ ਆਊਂਗਾ ਮੈਂ ਇੱਧਰ ਉਦੋਂ ਕਰੂੰਗਾ ਵੀਡੀਓ ਕੰਟੀਨਿਊ, ਨਹੀਂ ਹੋਣਾ ਮੈਂ। ਅਤੇ ਬਸ ਜਾਂਦੇ ਹਾਂ ਘਰੇ, ਮਾੜਾ ਜਿਹਾ ਕੰਮ ਕੁੰਮ ਵੀ ਦੇਖਦੇ ਹਾਂ ਆਪਦਾ ਮਹਿਕਮੇ ਦਾ ਵੀ ਕੀ ਕੰਮ ਕੁੰਮ ਘੱਟ ਹੈ ਉੱਧਰ, ਕੀ ਸਿਸਟਮ ਆ ਉਹ ਵੀ ਦੇਖਣਾ ਪੈ ਜਾਂਦਾ ਬਈ ਸਾਰਾ ਕੁਛ ਨਾ, ਤਾਂ ਕਰਕੇ। ਅਤੇ ਮਿਲਦੇ ਹਾਂ ਬਈ ਆਪਾਂ ਸ਼ਾਮ ਨੂੰ, ਬਣੇ ਰਹੋ ਵੀਡੀਓ ਦੇ ਵਿੱਚ। ਜੀ ਬਈ ਸ਼ਾਮ ਦਾ ਟਾਈਮ ਹੋ ਗਿਆ, ਆ ਗਿਆ ਆਪਾਂ ਇੱਧਰਲੇ ਘਰੇ। ਦਾਣਿਆਂ ਦੀ ਆਪਾਂ ਬਾਲਟੀ ਭਰਤੀ ਅਤੇ ਕਬੂਤਰਾਂ ਨੂੰ ਦਾਣੇ ਪਾਤੇ ਅਤੇ ਕਬੂਤਰ ਆਪਣੇ ਦਾਣੇ ਖਾ ਰਹੇ ਨੇ। ਜਮਾ ਓਕੇ ਦੀ ਰਿਪੋਰਟ ਹੈ ਜਮਾ ਸਾਰੇ ਕਬੂਤਰਾਂ ਦੀ। ਅਤੇ ਮੈਂ ਇੱਕ ਮੱਕੀ ਦੇ ਦਾਣੇ, ਮੂੰਗੀ ਅਤੇ ਸਰ੍ਹੋਂ ਵੀ ਲਿਆਇਆ ਸੀਗਾ, ਉਹ ਬਾਅਦ 'ਚ ਚੱਲ ਇਹਨੂੰ ਬਾਅਦ 'ਚ ਪਾ ਦਾਂਗੇ। ਅਤੇ ਇੱਕ ਜਿਹੜਾ ਖੁੱਡਾ ਆਪਣਾ ਮਿੱਟੀ ਮੈਂ ਪੱਟਤੀ ਖੁੱਡੇ 'ਚੋਂ, ਸੁੱਕ ਜੂਗਾ ਇਹ, ਕੋਈ ਚੱਕਰ ਵਾਲੀ ਗੱਲ ਨਹੀਂ ਇੱਕ ਦਿਨ 'ਚ। ਅਤੇ ਸਾਰਾ ਸੁੱਕ ਗਿਆ, ਮਿੱਟੀ ਇਸ ਬਾਹਰੇ ਕੱਢ ਦੇਣੇ, ਬਾਹਰੇ ਸੁੱਕ ਜੂਗੀ ਇਹ ਮਿੱਟੀ, ਹੋਰ ਮਿੱਟੀ ਪਾ ਦਾਂਗੇ। ਅਤੇ ਇੱਕ ਤਾਂ ਜਿਹੜਾ ਚਿੱਟੀਆਂ ਦੇ ਵਾਲਾ ਆਪਣਾ ਬੱਚਾ ਤੀ, ਉਹ ਮੈਂ ਛੱਤ 'ਤੇ ਬਿਠਾਤਾ ਬਈ, ਇੱਕ ਹਰੇ ਪੱਲੇ ਵਾਲਾ ਬਿਠਾਤਾ, ਉਹਦੀ ਅੱਖ 'ਚ ਥੋੜ੍ਹਾ ਜਿਹਾ ਪਾਣੀ ਜਿਹੜੇ ਮੈਂ ਕਿਹਾ ਚੱਲ ਸੈੱਟ ਹੋ ਜਾਊ ਇੰਨੇ 'ਚ, ਇੰਨੇ ਨਾਲ ਅੱਖ ਜੀ ਉਹਦੀ, ਅਤੇ ਤਾਂ ਕਰਕੇ ਮੈਂ ਛੱਤ 'ਤੇ ਬਿਠਾਤਾ, ਬੈਠਾ ਉਹ ਤਾਂ ਛਤਰੀ 'ਤੇ। ਯਾਰ ਖੁੱਡਿਆਂ ਦਾ ਬੜਾ ਪੰਗਾ ਹੋਇਆ ਬਾਈ, ਬੜਾ ਜ਼ਿਆਦਾ ਪੰਗਾ ਹੋਇਆ ਖੁੱਡਿਆਂ ਦਾ ਯਾਰ। ਮੈਨੂੰ ਐਂ ਵੀ ਹੁਣ ਐਂ ਬਾੜ ਦਈਏ ਕਿ ਇਹਨਾਂ ਨੂੰ ਯਾਰ ਖੁੱਡਾ ਢਾਹ ਕੇ ਨਵਾਂ ਹੋਰ ਪਾਈਏ, ਕੰਧ ਕੱਢੀਏ, ਮੈਨੂੰ ਐਂ ਚੱਕਰ ਪੈ ਰਿਹਾ ਮੇਰਾ।
ਨਿੰਮੂ ਵਾਲੀ ਗੱਲ ਸਹੀ ਆ, ਉੱਥੇ ਸੀਮੈਂਟ ਦੇ ਵਿੱਚ ਨਾ ਬਈ ਜਿਹੜੀ ਉੱਥੋਂ ਕੰਧ ਉਹ ਭਮੀ ਆ ਪਰਾਂ ਨੂੰ, ਉੱਥੇ ਸੀਮੈਂਟ 'ਚ ਕੌਲਾ ਲਾ ਦਿੰਦੇ ਆ ਪਰਾਂ। ਸੀਮੈਂਟ 'ਚ ਕੌਲਾ ਲਾ ਕੇ ਉਹ ਸਾਰੀ ਸਪੋਰਟ ਕੌਲੇ 'ਤੇ ਆ ਜਾਊਗੀ। ਬਸ ਇੱਕ ਕੌਲਾ ਇੱਧਰ ਲਾ ਦਾਂਗੇ, ਇਹ ਸਪੋਰਟ ਵੀ ਕੌਲੇ 'ਤੇ ਆ ਜਾਊਗੀ। ਐਂ ਕਰ ਲੈਂਦੇ, ਜਾਂ ਇਹ ਕੌਲਾ ਬਾਹਰੇ ਸੀਮੈਂਟ 'ਚ ਲਾ ਦਾਂਗੇ, ਪਰਾਂ ਨਹੀਂ ਜਾਊਗੀ ਕੰਧ। ਹੋਰ ਤਾਂ ਠੀਕ ਆ, ਹੋਰ ਤਾਂ ਜੇ ਜਾਣਾ ਹੁੰਦਾ ਡਿੱਗਣਾ ਹੁੰਦਾ ਡਿੱਗ ਹੀ ਪੈਂਦਾ ਕਿਸੇ ਨਾ ਕਿਸੇ ਪਾਸਿਓਂ। ਬਾਕੀ ਧੁੱਪ ਨਾਲ ਹੁਣ ਅੱਠ ਵੀ ਜਾਊਗਾ, ਧੁੱਪ ਬਹੁਤ ਆ। ਅਤੇ ਹੋਰ ਤਾਂ ਬਸ ਠੀਕ ਆ ਮਾਹੌਲ, ਦਾਣੇ ਦੂਣੇ ਪਾਈ ਜਾਂਦੇ ਆ, ਖਾਈ ਜਾਂਦੇ ਨੇ ਦਾਣੇ। ਅਤੇ ਵੀਡੀਓ ਬਣਾਉਣ ਨੂੰ ਵੀ ਨਹੀਂ ਬਈ ਹੁਣ ਹੈਗਾ ਕੁਛ, ਐਵੇਂ ਆਪਾਂ ਕਹੀਏ ਹੈ ਨਾ। ਵੀਡੀਓ ਤਾਂ ਬਣਾਵਾਂਗੇ ਜੇ ਖੁੱਡੇ ਖਾਡੇ ਸਹੀ ਹੋਣਗੇ। ਮੈਂ ਇੱਧਰ ਅੰਦਰ ਛੱਡ ਰੱਖੇ ਨੇ, ਹੁਣ ਹੱਲ ਵੀ ਨਹੀਂ ਕੋਈ। ਅਤੇ ਚਲੋ ਆਂਡੇ ਜਦੋਂ ਉਹਦਾ ਖਰਾਬ ਹੋ ਗਿਆ, ਉਹ ਸੁੱਟ ਦਾਂਗੇ ਚੱਕ ਕੇ ਯਾਰ। ਅਤੇ ਊਂ ਅਤੇ ਬਾਕੀ ਉਹ ਆ ਉਰੇ ਬੁੜਕਦਾ ਜੀਨਾ ਜਦ ਐਵੇਂ ਬੁੜਕੀ ਜਾਂਦਾ। ਕਰੋ ਚੈੱਕ ਤੁਸੀਂ, ਵੱਡੇ ਖੁੱਡੇ 'ਚ ਬੁੜਕਦਾ, ਛੋਟੇ 'ਚ ਨਹੀਂ ਬੁੜਕਦਾ ਸੀ ਯਾਰ। ਅਤੇ ਪਤਾ ਨਹੀਂ ਕੀ ਚੱਕਰ ਸੀ ਛੋਟੇ ਖੁੱਡੇ 'ਚ। ਬਾਕੀ ਹੁਣ ਬਈ ਵੀਡੀਓ ਬਣਾਉਣ ਦਾ ਵੀ ਮਕਸਦ ਆ ਯਾਰ, Kabootar ਕਬਾਤਰ ਉਡਾਉਂਦੇ ਨਹੀਂ ਹੈਗੇ, ਤਾਂ ਕਰਕੇ ਵੀਡੀਓ ਵੀ ਤਾਂ ਬਣਾਵਾਂਗੇ ਜੇ Kabootar ਉਡਾਵਾਂਗੇ ਨਾ। ਅਤੇ ਬਸ ਆਹੀ ਸਿਸਟਮ ਆ ਆਪਣਾ, ਓਕੇ ਦੀ ਰਿਪੋਰਟ ਆ ਬਾਕੀ ਹੁਣ। ਅਤੇ ਯਾਰ Kabootar ਆਪਾਂ ਘਟਾਉਣੇ ਨੇ, ਇਹ 'ਚੋਂ ਵਿੱਚੋਂ ਕੱਢਾਂਗੇ Kabootar ਕਈ। ਹੁਣ ਮੇਰੀ ਸਲਾਹ ਹੈਗੀ Kabootar ਘਟਾ ਦੇਣੇ ਨੇ ਚਲੋ ਦਸ ਕੁ ਪਰਸੈਂਟ। ਆਹ ਚਿੱਟੀਆਂ ਦਾ ਕੱਢ ਦੇਣਾ ਆਪਾਂ Kabootar ਹੈ ਨਾ, ਇਹਦੇ ਚਿਤਲਾ ਜਿਹਾ ਕੱਢ ਦੇਣਾ Kabootar ਆਪਾਂ। ਅਤੇ Kabootar ਆਪਾਂ ਘਟਾ ਦੇਣੇ ਨੇ, ਬਚੇ ਬੁਚੇ ਜਿਹੇ ਲੈ ਲਾਂਗੇ ਹੁਣ, ਜਿਹੜੇ ਆਪਾਂ ਪੱਕੀਆਂ ਜੋੜੀਆਂ 'ਚ ਲਾਵਾਂਗੇ ਕਦੋਂ ਬਚੇ ਬਚੇ ਕਢਾ ਲਾਂਗੇ ਉਹਨਾਂ ਦੇ। ਬਾਕੀ ਸੈੱਟ ਆ ਸਾਰਾ ਸਿਸਟਮ ਬਈ, ਦੋ ਤਾਂ ਬੈਠਣਾ ਹੁਣ। ਮਿੱਟੀ ਮੁੱਟੀ ਮੈਂ ਚੱਕ ਕੇ ਬਾਹਰੇ ਕੱਢ ਦੂੰਗਾ, ਬਾਹਰੇ ਇਹ ਸੁੱਕ ਜੂਗੀ ਆਪੇ ਹੈ ਨਾ। ਜਦੋਂ ਪਾਣੀ ਵੜ ਗਿਆ ਉਹ ਉੱਥੋਂ ਪਾਣੀ ਵੜ ਗਿਆ ਫੇਰ ਧਸਿਆ ਇਹ, ਨਹੀਂ ਪਾਣੀ ਤੋਂ ਬਿਨਾਂ ਧੱਸਦਾ ਨਹੀਂ ਸੀ। ਡਾਰੀਆਂ ਮਾਰੀਆਂ ਨੇ ਇੱਧਰ, ਵਧੀਆ ਬੈਠੇ ਨੇ ਤਾਂ ਇਹ ਆਪਣੇ ਜਾਨਵਰ। ਓਕੇ ਦੀ ਰਿਪੋਰਟ ਵਾਲੇ ਨੇ ਬਾਕੀ ਤਾਂ ਸੈੱਟ ਹੀ ਨੇ, ਸਾਰੇ ਸੈੱਟ ਨੇ ਆਪਣੇ ਜਾਨਵਰ ਬਾਕੀ ਤਾਂ। ਅਤੇ ਬਚੇ ਬੁਚੇ ਜਿਹੇ ਨੇ ਨਾ, ਉਹ ਬਚੇ ਬੁਚੇ ਜਿਹੇ ਵੀ ਉਹ ਕਰ ਦਾਂਗੇ ਆਪਾਂ, ਕਿਉਂ ਵਾਧੂ ਬੇਫਾਲਤੂ ਰੱਖੇ ਨੇ Kabootar, ਉਹਦਾ ਫਾਇਦਾ ਵੀ ਕੀ ਹੈ ਹੈ ਨਾ। ਅਤੇ ਉਹ ਚੀਜ਼ ਦਾ ਵਾਧੂ Kabootar ਰੱਖਣ ਦਾ ਫਾਇਦਾ ਵੀ ਨਹੀਂ ਬਾਈ ਕੋਈ ਫਿਰ, ਜਿੱਥੇ ਤੱਕ ਮੈਨੂੰ ਲੱਗਦਾ ਹੈਗਾ। ਅਤੇ ਆਹ ਕਬੂਤਰੀ ਜੀ ਨਾ ਬਾਹਰ ਨਿਕਲ ਜੇ, ਇਹ ਲਾਉਣੀ ਕਰਨੀ ਵੀ ਔਖੀ ਹੋ ਜਾਊਗੀ। ਆ ਬੈਠਿਆ ਗੇਟ 'ਤੇ ਵਧੀਆ, ਇਹਦੇ ਨਾਲ Kabootar ਵਧੀਆ ਲਿਆ ਲਾਉਣ ਵਾਲਾ ਯਾਰ, ਇਹਦੇ ਨਾਲ ਕਿਹੜਾ ਵਧੀਆ Kabootar ਲਾਈਏ ਇਹਦੇ ਨਾਲ, ਉਹੀ ਲਾ ਲਾਂਗੇ ਚਿੱਟੀਆਂ ਦਾ ਫਿਰ।
ਆ ਮੈਂ ਕਰ ਲਾਂ ਬਾਬੇ ਉਹ ਕੰਮ ਫਿਰ ਹਨਾ। ਤੇ ਜਾਨਵਰ ਤਾਂ ਬਸ ਆਪਣੇ ਸੈੱਟ ਹੀ ਨੇ ਸਾਰੇ ਹੁਣ ਤਾਂ ਲਗਭਗ, ਤੇ ਹਜੇ ਤੱਕ ਤਾਂ ਕੋਈ ਜਾਨਵਰ ਆਪਣਾ ਫਲਟ 'ਚ ਆਇਆ ਨਹੀਂ ਵੀ ਆਪਾਂ ਕਹੀਏ ਫਲਟ 'ਚ ਆ ਗਿਆ ਹੋਵੇ ਕੋਈ ਜਾਨਵਰ। ਸਾਰੇ ਓਕੇ ਨੇ ਜਾਨਵਰ ਆਪਣੇ ਲਗਭਗ ਹੁਣ ਤਾਂ ਬਸ। ਤੇ ਹੁਣ ਤੜਕੇ ਆਪਾਂ ਸੀਮੈਂਟ ਲਿਆ ਕੇ ਕੌਲਾ ਲਾ ਦਾਂਗੇ ਵਿੱਚ, ਕੌਲਾ ਲਾ ਕੇ ਫਿਰ ਸੈੱਟ ਹੋ ਜੂ ਆਪਣਾ ਕੰਮ, ਕੋਈ ਚੱਕਰ ਹੀ ਨਹੀਂ ਫਿਰ ਤਾਂ ਆਪਾਂ ਨੂੰ। ਤੇ ਬਾਕੀ ਹੁਣ ਵੀ ਮੈਂ ਲਾ ਤਾਂ ਮੈਂ ਹੁਣ ਵੀ ਸਕਦਾ, ਪਰ ਹੁਣ ਟਾਈਮ ਨਹੀਂ ਹੈਗਾ ਯਾਰ ਨਾ ਕੌਲਾ ਕਾਲਾ ਲਾਉਣ ਵਾਲਾ। ਹੁਣ ਤਾਂ ਤੜਕੇ ਹੀ ਲਾਵਾਂਗੇ ਕੌਲਾ ਯਾਰ, ਕਿ ਉਹਨੂੰ ਪਾਣੀ ਪੂਣੀ ਰੱਖ ਦੇਣਾ ਬਾਈ। ਦਾਣੇ ਤਾਂ ਇਹਨਾਂ ਨੂੰ ਰੱਖ ਦੇ, ਦਾਣੇ ਇਹਨਾਂ ਨੇ ਲੈ ਖਾ, ਤੇ ਇਹਨਾਂ ਨੂੰ ਪਾਣੀ ਪਾ ਦਿੰਦੇ ਹਾਂ। ਤੇ ਆਹ ਦਾਣੇ ਆਪਾਂ ਢੱਕ ਦਾਂਗੇ ਟਰੇ ਉਹਦੇ ਨਾਲ, ਢੱਕਣ ਨਾਲ ਸਾਈਡ 'ਤੇ ਕਰਕੇ। ਆਹ ਫਿਰ ਦੇਖੋ ਉੱਥੇ ਪਾਣੀ ਪੂਣੀ ਪੀ ਲੈਣ ਦੇ ਨੂੰ ਬੱਚਿਆਂ ਕਰਕੇ ਯਾਰ, ਬੱਚਿਆਂ ਨੂੰ ਵੀ ਚੋਗ ਚਾਕ ਦੇਣੀ ਆ। ਪਲੀ ਜਾਂਦਾ ਬੱਚਾ ਵੀ ਵਧੀਆ ਬਾਈ ਪੂਰਾ ਆਪਣਾ ਇੱਕ ਨੰਬਰ। ਐ ਨਹੀਂ ਹੈਗਾ ਬੱਚਾ ਪਲ ਨਹੀਂ ਰਿਹਾ, ਬੱਚਾ ਵੀ ਵਧੀਆ ਪਲ ਰਿਹਾ ਆਪਣਾ ਇੱਕ ਨੰਬਰ 'ਚ। ਜਮਾਂ ਓਕੇ ਮਾਹੌਲ ਆ ਇੱਕ ਨੰਬਰ ਬੱਚੇ ਦਾ। ਇਹਨੇ ਤਾਂ ਚੀਨੇ ਜਿੰਨੇ ਜੋੜੀ ਪਾ ਲਈ ਇਹਦੇ ਨਾਲ, ਚੀਨੀ ਜੀ ਨਾਲ। ਆਹ ਚਿੱਟੀਆਂ ਦਿੰਦਾ ਇਹਨੇ ਚੀਨੀ ਨਾਲ ਪਾ ਲਈ ਜੋੜੀ। ਤੇ ਚਲੋ ਠੀਕ ਆ ਬਾਈ, ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗਦੀ ਆ ਬਾਈ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਆਪ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।